ਕੋਲਿਆਂ ਦੀਆਂ ਅੰਗੀਠੀਆਂ ਜਲ ਰਹੀਆਂ ਸਨ ਤੇ ਸਾਰਿਆਂ ਨੇ ਗਰਮ ਕੱਪੜੇ, ਗਰਮ ਦੁਸ਼ਾਲੇ ਓੜ੍ਹੇ ਹੋਏ। ਇਹ ਨੰਗਾ ਫਕੀਰ, ਇਹਨੂੰ ਪਕੜ ਕੇ ਲਿਆਂਦਾ ਗਿਆ। ਅਹਿਲਕਾਰਾਂ ਨੇ ਕਿਹਾ, ਜਹਾਂ ਪਨਾਹ, ਹੈ ਮੁਸਲਮਾਨ, ਲੇਕਿਨ ਹਿੰਦੂ ਨਾਗਾ ਸਾਧੂਆਂ ਦੀ ਤਰ੍ਹਾਂ ਨਗਨ ਘੁੰਮਦਾ ਹੈ, ਕੱਪੜੇ ਨਹੀਂ ਪਹਿਨਦਾ। ਇਹਨੂੰ ਬੜੀ ਤਾੜਨਾ ਕੀਤੀ ਹੈ, ਬੜਾ ਸਮਝਾਇਆ ਹੈ, ਇਹ ਮੰਨਦਾ ਨਹੀਂ। ਲਿਹਾਜ਼ਾ ਅਸੀਂ ਇਸ ਨੂੰ ਆਪ ਜੀ ਦੇ ਕੋਲ ਲਿਆਂਦਾ, ਆਪ ਫੈਸਲਾ ਕਰੋ। ਔਰੰਗਜ਼ੇਬ ਨੇ ਜਿਹੜਾ ਆਪਣੇ ਤਨ ਤੇ ਦੁਸ਼ਾਲਾ ਪਹਿਨਿਆ ਹੋਇਆ ਸੀ, ਉਹ ਇੱਕ ਸਿਪਾਹੀ ਨੂੰ ਦਿੱਤਾ, ਆਖਿਆ, ਦੇ, ਇਹਦੇ ਤਨ ਨੂੰ ਢੱਕ ਦੇ, ਇਹ ਸਭਾ ਵਿੱਚ ਨੰਗਾ ਚੰਗਾ ਨਹੀਂ ਲੱਗਦਾ। ਉਸ ਦੁਸ਼ਾਲੇ ਨਾਲ ਢੱਕ ਦਿੱਤਾ। ਸਰਮਦ ਕਹਿੰਦਾ ਹੈ, ਬਾਦਸ਼ਾਹ ਸਲਾਮਤ, ਤੁਸੀਂ ਮੈਨੂੰ ਬੜਾ ਕੀਮਤੀ ਦੁਸ਼ਾਲਾ ਆਪਣਾ ਦੇ ਦਿੱਤਾ ਹੈ। ਠੰਡ ਬੜੀ, ਇੱਕ ਅੰਗੀਠੀ ਵੀ ਮੇਰੇ ਅੱਗੋਂ ਰੱਖੋ। ਇੱਕ ਅੰਗੀਠੀ ਵੀ ਰੱਖ ਦਿੱਤੀ ਗਈ, ਦੁਸ਼ਾਲਾ ਉਤਾਰ ਕੇ ਉਸੇ 'ਚ ਪਾ ਦਿੱਤਾ, ਜਲ ਕੇ ਖਾਕ ਹੋ ਗਿਆ। ਔਰੰਗਜ਼ੇਬ ਨੇ ਆਪਣੀ ਤੋਹੀਨ ਸਮਝੀ। ਕਹਿਣ ਲੱਗੇ, ਤੂੰ ਸਿਰਫ ਨੰਗਾ ਹੀ ਨਹੀਂ, ਬਲਕਿ ਬਦਤਮੀਜ਼ ਵੀ ਹੈ। ਮੈਂ ਤੈਨੂੰ ਤਨ ਢੱਕਣ ਵਾਸਤੇ ਦੁਸ਼ਾਲਾ ਦਿੱਤਾ ਹੈ, ਤੂੰ ਅੱਗ ਦੇ ਵਿੱਚ ਪਾ ਕੇ ਫੂਕ ਦਿੱਤਾ ਹੈ। ਪਤਾ ਇਸ ਫਕੀਰ ਨੇ ਕੀ ਆਖਿਆ? ਪੇਸ਼ਾਂ ਦੇ ਲਿਬਾਸ ਹਰ ਕੇ ਰਾ ਐਬੇ ਦੀਦ, ਬੇਐਬਾਂ ਰਾ ਲਿਬਾਸ ਉਰਿਆਨੀ ਦਾਦ। ਉਰਿਆਨੀ ਕਹਿੰਦੇ ਨਗਨਤਾ ਨੂੰ। ਬਾਦਸ਼ਾਹ, ਪਹਿਲੇ ਮੈਨੂੰ ਇਹ ਦੱਸ, ਫੁੱਲਾਂ ਨੂੰ ਨਹੀਂ ਢਕਿਆ ਜਾਂਦਾ, ਗੰਦਗੀ ਨੂੰ ਢਕਿਆ ਜਾਂਦਾ ਹੈ। ਗੰਦ ਨੂੰ ਢੱਕਣ ਦੀ ਲੋੜ ਹੁੰਦੀ ਹੈ, ਕੋਈ ਫੁੱਲਾਂ ਦੇ ਉੱਤੇ ਚੱਦਰ ਪਾਉਣ ਦੀ ਲੋੜ ਹੁੰਦੀ ਹੈ? ਤੂੰ ਵੇਖ, ਮੇਰੇ ਤਨ ਦੇ ਤੈਨੂੰ ਕ੍ਰੋਧ, ਲੋਭ, ਮੋਹ, ਹੰਕਾਰ, ਈਰਸ਼ਾ, ਜੈਲਸੀ, ਨਿੰਦਾ, ਉਸਤਤ ਦਿਖਾਈ ਦਿੰਦੀ ਹੈ। ਮੈਂ ਕਿਹੜੀ ਗੰਦਗੀ ਨੂੰ ਢੱਕਾਂ, ਕਿਸ ਨੂੰ ਢੱਕਾਂ? ਮੇਰੀ ਜ਼ਿੰਦਗੀ ਫੁੱਲ ਦੀ ਤਰ੍ਹਾਂ ਹੈ। ਤੂੰ ਕੱਪੜਿਆਂ ਦੇ ਵਿੱਚ ਵੀ ਨੰਗਾ ਹੈ, ਮੈਂ ਨੰਗਾ ਵੀ ਖੁਦਾ ਦੇ ਅੱਗੋਂ ਢਕਿਆ ਹੋਇਆ। ਪੇਸ਼ਾਂ ਦੇ ਲਿਬਾਸ ਹਰ ਕੇ ਰਾ ਐਬੇ ਦੀਦ। ਇਹ ਜੋ ਤੂੰ ਸੁੰਦਰ ਕੱਪੜੇ ਪਾਏ ਹੋਏ ਨੇ, ਇਹ ਕੱਪੜੇ ਵੀ ਤੇਰੀ ਗੰਦਗੀ ਨੂੰ ਢੱਕ ਨਹੀਂ ਸਕੇ। ਤੇਰੇ ਤਿੰਨ ਭਰਾਵਾਂ ਦਾ ਕਤਲ ਇਹਨਾਂ ਕੱਪੜਿਆਂ ਦੇ ਵਿੱਚੋਂ ਵੀ ਮੈਨੂੰ ਦਿਖਾਈ ਦੇ ਰਿਹਾ ਹੈ। ਤੂੰ ਪਿਓ ਨੂੰ ਤੜਪਾ ਤੜਪਾ ਕੇ ਮਾਰਿਆ ਹੈ, ਇਹ ਕੱਪੜੇ ਇਸ ਜ਼ੁਲਮ ਨੂੰ ਨਹੀਂ ਢੱਕ ਸਕਦੇ। ਤੂੰ ਸੂਫੀ ਫਕੀਰ ਕਤਲ ਕੀਤੇ ਨੇ, ਇਹ ਤੇਰੇ ਕੱਪੜੇ ਉਹਨਾਂ ਗੁਨਾਹਾਂ ਨੂੰ ਨਹੀਂ ਢੱਕ ਸਕਦੇ। ਇਹਨਾਂ ਕੱਪੜਿਆਂ ਦੇ ਵਿੱਚ ਵੀ ਤੂੰ ਨੰਗਾ ਹੈ, ਬਦਬੂ ਆ ਰਹੀ ਹੈ। ਮੈਂ ਨਗਨ ਵੀ ਢਕਿਆ ਹੋਇਆ ਪ੍ਰਭੂ ਦੀ ਦਰਗਾਹ ਵਿੱਚ, ਫੁੱਲਾਂ ਨੂੰ ਢੱਕਣ ਦੀ ਇਹਨਾਂ ਚੱਦਰਾਂ ਦੇ ਨਾਲ ਲੋੜ ਹੀ ਨਹੀਂ।
ਇਹ ਇੱਕ ਬਹੁਤ ਵੱਡੀ ਜੋ ਹੈ ਸਚਾਈ ਬਿਆਨ ਕੀਤੀ। ਅਕਸਰ ਉਸ ਨੂੰ ਢੱਕਣਾ ਪੈਂਦਾ ਹੈ ਜੋ ਗੰਦਗੀ ਹੈ। ਫੁੱਲਾਂ ਨੂੰ ਢੱਕਣ ਦੀ ਕੀ ਲੋੜ ਹੈ? ਫੁੱਲ ਤੇ ਸਰੇ ਆਮ ਹੁੰਦੇ ਨੇ। ਸ਼ਕਤੀ, ਤਾਕਤ ਵਕਤੀ ਤੌਰ ਤੇ ਗੁਨਾਹਾਂ ਨੂੰ ਢੱਕ ਦਿੰਦੀ ਹੈ। ਇੱਕ ਕਮਜ਼ੋਰ ਮਨੁੱਖ ਬਹੁਤ ਵੱਡੇ ਗੁਨਾਹ ਨਹੀਂ ਕਰ ਸਕਦਾ ਕਿਉਂਕਿ ਕਮਜ਼ੋਰ ਹੈ। ਇੱਕ ਤਾਕਤਵਰ ਮਨੁੱਖ ਬਹੁਤ ਵੱਡੇ ਗੁਨਾਹ ਕਰ ਸਕਦਾ ਕਿਉਂਕਿ ਢਕੇ ਜਾਂਦੇ ਨੇ, ਢਕੇ ਜਾਂਦੇ ਨੇ। ਇਹ ਵੀ।